ਜਿਸ ਕਿਸਮ ਦੀ ਲੈਂਗੁਏਜ ਸਿਆਸਤਦਾਨਾਂ ਵੱਲੋਂ ਯੂਜ਼ ਕੀਤੀ ਜਾ ਰਹੀ ਹੈ, ਮੈਂ ਸਮਝਦਾ ਕਿ ਜਿਹੜੀ ਜਿਹਨੂੰ ਅਸੀਂ ਕਹਿੰਦੇ ਨੇ ਮੁੰਡੀਰਾਂ ਦੀ ਢਾਣੀ, ਮੁੰਡੀਰਾਂ ਦੀ ਢਾਣੀ ਦੇ ਵਿੱਚ ਵੀ ਉਹ ਲੈਂਗੁਏਜ ਇਸਤੇਮਾਲ ਨਹੀਂ ਕੀਤੀ ਜਾਂਦੀ। ਉੱਥੇ ਵੀ ਉਹ ਕਿਤੇ ਨਾ ਕਿਤੇ ਉਹ ਸੋਚ ਲੈਂਦੇ ਨੇ, ਯਾਰ ਇਹ ਸ਼ਬਦ ਇੱਥੇ ਯੋਗ ਨਹੀਂ ਹੈ ਵਰਤਣੇ। ਇਹੋ ਜਿਹੀਆਂ ਘਟਨਾਵਾਂ ਮਨੀਪੁਰ ਵਰਗੇ ਸਟੇਟਾਂ ਦੇ ਵਿੱਚ, ਬਿਹਾਰ ਜਾਂ ਯੂਪੀ ਦੇ ਵਿੱਚ ਵਰਤਦੀਆਂ ਸੀ। ਇਸ ਤਰ੍ਹਾਂ ਦਾ ਦੌਰ ਆ ਗਿਆ ਕਿ ਪੰਜਾਬ ਦੇ ਵਿੱਚ ਮਨੀਪੁਰ ਵਰਗੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਔਰ ਸ਼ਰਮਸ਼ਾਰ ਉਸ ਘਟਨਾ ਨੇ ਜਿਹੜਾ ਸਮੁੱਚੇ ਪੰਜਾਬੀਆਂ ਨੂੰ ਕੀਤਾ, ਸਿੱਖਾਂ ਨੂੰ ਕੀਤਾ ਹੈ। ਕਿੰਨਾ ਮਿਆਰ ਜਿਹੜਾ ਸਾਡੇ ਲੋਕਾਂ ਦਾ ਗਿਰ ਗਿਆ, ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਪੰਜਾਬ ਦੀ ਧਰਤੀ, ਜਿਹਨੇ ਹਮੇਸ਼ਾ ਹੀ ਔਰਤਾਂ ਦੀ ਪੱਤ ਰੱਖੀ ਹੈ, ਔਰਤਾਂ ਦੀ ਇੱਜ਼ਤ ਰੱਖੀ ਹੈ, ਉਸ ਧਰਤੀ ਦੇ ਉੱਤੇ ਔਰਤ ਦੀ ਪੱਤ ਨੂੰ ਜਿਹੜਾ ਇਸ ਤਰ੍ਹਾਂ ਨੰਗਿਆਂ ਕੀਤਾ ਜਾਏਗਾ। ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤੀਹ ਤੀਹ ਸਾਲ ਤੋਂ ਬੰਦ ਨੇ, ਬੱਤੀ ਬੱਤੀ ਸਾਲ ਤੋਂ ਬੰਦ ਨੇ, ਤੇ ਉਹਨਾਂ ਸਿੰਘਾਂ ਦੀਆਂ ਆਵਾਜ਼ਾਂ ਨੂੰ ਬਿਲਕੁਲ ਜਿਹੜਾ ਉਹ ਦਬਾਇਆ ਜਾ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਉੱਠਣ ਵਾਲੀਆਂ ਆਵਾਜ਼ਾਂ ਨੂੰ ਦਬਾਇਆ ਜਾ ਰਿਹਾ। ਇਹ ਤੰਦਰੁਸਤ ਲੋਕਤੰਤਰ ਦੇ ਵਿੱਚ, ਦੇਸ਼ ਦੇ ਵਿੱਚ ਜਿਹੜਾ ਇਹ ਸਭ ਚੰਗਾ ਨਹੀਂ ਹੈ, ਇਹ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਘਟਦੀਆਂ ਨੇ। ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਰਕਾਰ ਵੱਲੋਂ ਇਹ ਗ੍ਰਿਫਤਾਰੀਆਂ ਕਰਕੇ ਸਾਡੀਆਂ ਇਸ ਪਰੰਪਰਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਜਿਹੜਾ ਕਿ ਬਰਦਾਸ਼ਤ ਕਰਨ ਯੋਗ ਨਹੀਂ ਹੈ, ਬਿਲਕੁਲ ਨਹੀਂ ਹੈ।
ਸਿੱਖ ਕੌਮ ਦੀ ਬੇਹੱਦ ਸਤਿਕਾਰਤ ਸ਼ਖਸੀਅਤ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਾਡੇ ਨਾਲ ਮੌਜੂਦ ਨੇ। ਕੁਝ ਪੰਥਕ ਮੁੱਦਿਆਂ ਤੇ ਵਿਚਾਰਾ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਿੰਘ ਸਾਹਿਬ, ਕੁਝ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਤੇ ਨਜ਼ਰਾਂ ਜਿਹੜੀਆਂ ਉਹ ਪੰਥ ਦੀ ਤੁਹਾਡੇ ਤੇ ਟਿਕੀਆਂ ਨੇ। ਸਭ ਤੋਂ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਗ੍ਰੰਥੀ ਸਿੰਘ ਦੇ ਵੱਲੋਂ ਜਿਹੜੀ ਬੇਅਦਬੀ ਕੀਤੀ ਗਈ ਹੈ। ਬਿਨਾਂ ਸ਼ੱਕ ਉਹ ਵੀਡੀਓ ਵੇਖ ਕੇ ਹਰ ਸਿੱਖ ਨੂੰ ਜਿਹੜਾ ਉਹ ਦੁੱਖ ਹੋਇਆ, ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ।
ਮੈਂ ਸਮਝਦਾ ਹਾਂ ਕਿ ਗ੍ਰੰਥੀ ਇੱਕ ਵਿਅਕਤੀ ਨਹੀਂ ਹੁੰਦਾ, ਗ੍ਰੰਥੀ ਪੰਥ ਦੀ ਇੱਕ ਸੰਸਥਾ ਹੈ, ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਉਦੋਂ ਸਾਡੀ ਇਸ ਸੰਸਥਾ ਦੀ ਕ੍ਰੈਡੀਬਿਲਟੀ ਨੂੰ, ਸ਼ਾਖ ਨੂੰ ਥੋੜ੍ਹਾ ਧੱਬਾ ਜਿਹੜਾ, ਦਾਗ ਜਿਹੜਾ ਉਹ ਲੱਗਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਵੱਡੀਆਂ ਸੰਸਥਾਵਾਂ ਦੇ ਵਿੱਚ ਤਾਂ ਗ੍ਰੰਥੀਆਂ ਦੀ ਨਿਯੁਕਤੀ ਲਈ ਮਾਪਦੰਡ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚ ਜਾਂ ਚੀਫ ਖਾਲਸਾ ਦੀਵਾਨ ਦੇ ਵਿੱਚ, ਲੇਕਿਨ ਪਿੰਡਾਂ ਦੇ ਵਿੱਚ ਅਸੀਂ ਜਦੋਂ ਗ੍ਰੰਥੀ ਸਿੰਘ ਰੱਖਦੇ ਹਾਂ ਤੇ ਉਦੋਂ ਜਿਹੜਾ ਕੋਈ ਕ੍ਰਾਈਟੇਰੀਆ ਜਾਂ ਮਾਪਦੰਡ ਜਿਹੜੇ ਆ ਉਹ ਉਹਦੀ ਚੋਣ ਵਕਤ ਨਹੀਂ ਅਖਤਿਆਰ ਕੀਤੇ ਜਾਂਦੇ, ਤੇ ਜਿਹਦਾ ਨਤੀਜਾ ਇਸ ਤਰ੍ਹਾਂ ਦੀਆਂ ਘਟਨਾਵਾਂ ਨਿਕਲਦੀਆਂ। ਚਾਹੀਦਾ ਇਹ ਹੈ ਕਿ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਵੀ ਪੂਰਾ ਹੋਵੇ ਔਰ ਗ੍ਰੰਥੀ ਸਿੰਘਾਂ ਦੀ ਯੋਗਤਾ ਦੇ ਜਿਹੜੇ ਮਾਪਦੰਡ ਹੈ ਉਹਨਾਂ ਨੂੰ ਵੀ ਜਿਹੜਾ ਪੂਰਾ ਦੇਖ ਪਰਖ ਕੇ ਜਿਹੜਾ ਗ੍ਰੰਥੀ ਸਿੰਘ ਦੀ ਨਿਯੁਕਤੀ ਕੀਤੀ ਜਾਵੇ, ਤਾਂ ਜੋ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਭਵਿੱਖ ਦੇ ਵਿੱਚ ਜਿਹੜੀਆਂ ਉਹ ਨਾ ਵਾਪਰਨ, ਕਿਉਂਕਿ ਇਹਦੇ ਨਾਲ ਸਿੱਖ ਮਨਾਂ ਨੂੰ ਠੇਸ ਬਹੁਤ ਵੱਡੇ ਪੱਧਰ ਦੇ ਉੱਤੇ ਪਹੁੰਚ।
ਕਿਸ ਤਰ੍ਹਾਂ ਯਕੀਨੀ ਬਣਾਇਆ ਜਾ ਸਕਦਾ ਕਿ ਮੁੜ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਜਾਂ ਇਹੋ ਜਿਹੀ ਘਟਨਾਵਾਂ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ?
ਜਿਹੜੀਆਂ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੇ ਨਾ ਜੀ, ਉਹ ਉਹਨਾਂ ਨੂੰ ਗ੍ਰੰਥੀ ਦੀ ਨਿਯੁਕਤੀ ਕਰਨ ਵੇਲੇ ਹੀ ਕੁਝ ਮਾਪਦੰਡ ਤੈਅ ਕਰਨੇ ਚਾਹੀਦੇ ਆ, ਔਰ ਇਹਦੇ ਲਈ ਵੱਡੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਦਾ ਸਹਿਯੋਗ ਲਿਆ ਜਾ ਸਕਦਾ ਹੈ। ਟ੍ਰੇਨਿੰਗ ਜਿਹੜੀ ਹੈ ਗ੍ਰੰਥੀ ਸਿੰਘ ਦੀ ਹੋਣੀ ਬੜੀ ਲਾਜ਼ਮੀ ਹੈ। ਸੰਥਿਆ ਹੋਣੀ ਇਹ ਤਾਂ ਜ਼ਰੂਰੀ ਹੈ ਹੀ ਹੈ, ਸ਼ੁੱਧ ਪਾਠ ਆਵੇ, ਗੁਰਬਾਣੀ ਦੀ ਗੱਲ ਕਰ ਸਕਦਾ ਹੋਵੇ, ਇਹਦੇ ਨਾਲ ਨਾਲ ਉਸ ਨੂੰ ਥੋੜ੍ਹਾ ਪੰਥ ਦੀ ਔਰ ਪੰਥ ਦੇ ਸਿਧਾਂਤਾਂ ਦੀ ਜਿਹੜੀ ਹੈ ਉਹ ਜਾਣਕਾਰੀ ਹੋਣੀ ਜਿਹੜੀ ਹੈ ਉਹ ਜ਼ਰੂਰੀ।
ਇਸ ਸੰਬੰਧ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਕੋਈ ਫੈਸਲਾ ਲੈਣਾ ਚਾਹੀਦਾ, ਸਮੂਹ ਗੁਰਦੁਆਰਾ ਕਮੇਟੀ ਨੂੰ ਕੋਈ ਚਿੱਠੀ ਪਾਉਣੀ ਚਾਹੀਦੀ?
ਅਸੀਂ ਅੱਗੇ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਦੁਆਰਾ ਕਮੇਟੀਆਂ ਨੂੰ ਜਿਹੜੀਆਂ ਸਮੇਂ-ਸਮੇਂ ਦੇ ਉੱਤੇ ਹਦਾਇਤਾਂ ਹੋਈਆਂ ਨੇ ਕਿ ਗ੍ਰੰਥੀਆਂ ਦੀ ਚੋਣ ਵੇਲੇ ਉਹਨਾਂ ਦੀ ਯੋਗਤਾ ਨੂੰ ਜਿਹੜੀ ਹੈ ਤਰਜੀਹ ਦਿੱਤੀ ਜਾਵੇ ਔਰ ਉਹਨਾਂ ਨੂੰ ਉਹਨਾਂ ਦਾ ਉਹਨਾਂ ਬਣਦਾ ਮਾਣ ਸਤਿਕਾਰ ਜ਼ਰੂਰ ਦਿੱਤਾ ਜਾਏ ਜਿਹਦੇ ਉਹ ਹੱਕਦਾਰ ਵੀ ਨੇ ਔਰ ਜਿਹਦੇ ਨਾਲ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸਹੀ ਢੰਗ ਦੇ ਨਾਲ ਕਰ ਸਕਣ ਜੀ।
ਸਰ, ਤਰਨ ਤਾਰਨ 'ਚ ਵੀ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਸ ਜਿਹੜੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਹੈ।
ਇਹੋ ਜਿਹੀਆਂ ਘਟਨਾਵਾਂ ਮਨੀਪੁਰ ਵਰਗੇ ਸਟੇਟਾਂ ਦੇ ਵਿੱਚ, ਬਿਹਾਰ ਜਾਂ ਯੂਪੀ ਦੇ ਵਿੱਚ ਵਰਤਦੀਆਂ ਸੀ। ਉੱਥੇ ਅਸੀਂ ਸਮਝਦੇ ਸੀ ਕਿ ਉੱਥੇ ਲੋਕ ਜਿਹੜੇ ਨੇ ਉਹ ਪੜ੍ਹੇ ਲਿਖੇ ਨਹੀਂ ਹੈ, ਤਾਂ ਇਸ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਪਰ ਅੱਜ ਇਸ ਤਰ੍ਹਾਂ ਦਾ ਦੌਰ ਆ ਗਿਆ ਕਿ ਪੰਜਾਬ ਦੇ ਵਿੱਚ ਮਨੀਪੁਰ ਵਰਗੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ, ਔਰ ਸ਼ਰਮਸ਼ਾਰ ਉਸ ਘਟਨਾ ਨੇ ਜਿਹੜਾ ਸਮੁੱਚੇ ਪੰਜਾਬੀਆਂ ਨੂੰ ਕੀਤਾ, ਸਿੱਖਾਂ ਨੂੰ ਕੀਤਾ ਹੈ। ਕਿੰਨਾ ਮਿਆਰ ਜਿਹੜਾ ਸਾਡੇ ਲੋਕਾਂ ਦਾ ਗਿਰ ਗਿਆ, ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਪੰਜਾਬ ਦੀ ਧਰਤੀ ਜਿਹਨੇ ਹਮੇਸ਼ਾ ਹੀ ਔਰਤਾਂ ਦੀ ਪੱਤ ਰੱਖੀ ਹੈ, ਔਰਤਾਂ ਦੀ ਇੱਜ਼ਤ ਰੱਖੀ ਹੈ, ਉਸ ਧਰਤੀ ਦੇ ਉੱਤੇ ਔਰਤ ਦੀ ਪੱਤ ਨੂੰ ਜਿਹੜਾ ਇਸ ਤਰ੍ਹਾਂ ਨੰਗਿਆਂ ਕੀਤਾ ਜਾਏਗਾ। ਇਹ ਬਹੁਤ ਹੀ ਬਹੁਤ ਬਹੁਤ ਘਟੀਆ, ਮੈਂ ਸਮਝਦਾ ਘਟੀਆ ਤੋਂ ਘਟੀਆ ਹਰਕਤ ਹੈ।
ਚੇਤਨਾ ਮਾਰਚ ਸਜਾਏ ਜਾਣ ਦਾ ਐਲਾਨ ਕੀਤਾ ਗਿਆ ਸੀ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ, ਪਰ ਉਸ ਨੂੰ ਰੋਕਣ ਦੇ ਲਈ ਜੋ ਸੂਬਾ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਗਈ, ਅੰਮ੍ਰਿਤਪਾਲ ਸਿੰਘ ਦੀ ਮਾਤਾ ਸਮੇਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਦੇਖੋ, ਸਾਡੀਆਂ ਪਰੰਪਰਾਵਾਂ ਨੇ, ਅੰਮ੍ਰਿਤ ਸੰਚਾਰ ਸਾਡੀ ਪਰੰਪਰਾ ਹੈ, ਪਰੰਪਰਾ ਮਰਿਆਦਾ ਹੈ, ਜਾਂ ਪਰੰਪਰਾ ਕਹਿ ਲਓ, ਮਰਿਆਦਾ ਕਹਿ ਲਓ, ਕਥਾ, ਕੀਰਤਨ, ਦੀਵਾਨ, ਇਹ ਸਾਡੀਆਂ ਪਰੰਪਰਾਵਾਂ ਨੇ। ਇਸੇ ਤਰ੍ਹਾਂ ਨਗਰ ਕੀਰਤਨ, ਇਹ ਸਾਡੀਆਂ ਮਰਿਆਦਾਵਾਂ ਪਰੰਪਰਾਵਾਂ ਦਾ ਹਿੱਸਾ ਹੈ। ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਰਕਾਰ ਵੱਲੋਂ ਇਹ ਗ੍ਰਿਫਤਾਰੀਆਂ ਕਰਕੇ ਸਾਡੀਆਂ ਇਸ ਪਰੰਪਰਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਜਿਹੜਾ ਕਿ ਬਰਦਾਸ਼ਤ ਕਰਨ ਯੋਗ ਨਹੀਂ ਹੈ, ਬਿਲਕੁਲ ਨਹੀਂ ਹੈ। ਭਾਵੇਂ ਜਿਵੇਂ ਪਰਿਵਾਰ ਨੇ ਵੀ ਕੱਲ੍ਹ ਦੱਸਿਆ ਮੀਡੀਆ ਦੇ ਸਾਹਮਣੇ ਕਿ ਕੁਛ ਤਾਲਮੇਲ ਦੀ ਕਮੀ ਰਹੀ, ਜਿਸ ਕਾਰਨ ਵੱਡੀ ਪੱਧਰ ਦੇ ਉੱਤੇ ਪ੍ਰਬੰਧ ਨਹੀਂ ਹੋ ਸਕੇ, ਅਤੇ ਸਰਕਾਰ ਨੇ ਜਿਹੜਾ ਹੈਗਾ ਇਹਦੇ ਬਾਵਜੂਦ ਵੀ ਜਿਹੜਾ ਹੈ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈ ਉਹ ਕੋਈ ਚੰਗਾ ਸਿੱਖ ਮਨਾਂ ਨੂੰ ਜਾਂ ਸਿੱਖ ਨੂੰ ਚੰਗਾ ਸੰਦੇਸ਼ ਜਿਹੜਾ ਹੈ ਉਹ ਬਿਲਕੁਲ ਨਹੀਂ ਦਿੱਤਾ।
ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤੀਹ ਤੀਹ ਸਾਲ ਤੋਂ ਬੰਦ ਨੇ, ਬੱਤੀ ਬੱਤੀ ਸਾਲ ਤੋਂ ਬੰਦ ਨੇ, ਤੇ ਉਹਨਾਂ ਸਿੰਘਾਂ ਦੀਆਂ ਆਵਾਜ਼ਾਂ ਨੂੰ ਬਿਲਕੁਲ ਜਿਹੜਾ ਉਹ ਦਬਾਇਆ ਜਾ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਉੱਠਣ ਵਾਲੀਆਂ ਆਵਾਜ਼ਾਂ ਨੂੰ ਦਬਾਇਆ ਜਾ ਰਿਹਾ। ਇਹ ਤੰਦਰੁਸਤ ਲੋਕਤੰਤਰ ਦੇ ਵਿੱਚ, ਦੇਸ਼ ਦੇ ਵਿੱਚ ਜਿਹੜਾ ਇਹ ਸਭ ਚੰਗਾ ਨਹੀਂ ਹੈ। ਇਹ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਘਟਦੀਆਂ ਨੇ ਜੀ।
ਪਰ ਜਿਸ ਤਰ੍ਹਾਂ ਹੁਣ ਕੱਲ੍ਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹਰਾਂ ਵੱਲੋਂ ਪੰਜ ਸਿੰਘ ਸਾਹਿਬਾਨ ਦੇ ਨਾਲ ਮੀਟਿੰਗ ਕੀਤੀ ਗਈ ਹੈ, ਮੁਲਾਕਾਤ ਕਰਕੇ ਅਪੀਲ ਕੀਤੀ ਗਈ ਹੈ ਕਿ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਪੰਥ ਨੂੰ ਜਿਹੜਾ ਉਹ ਸੇਧ ਦੇਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇ ਜਾਂ ਪੰਜ ਸਿੰਘ ਸਾਹਿਬਾਨ, ਤਾਂ ਅੱਗੇ ਕੀ ਫੈਸਲਾ ਹੋ ਸਕਦਾ, ਕੀ ਰਣਨੀਤੀ ਤੈਅ ਕੀਤੀ ਜਾ ਸਕਦੀ?
ਉਹਦੇ ਬਾਰੇ ਤਾਂ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੋਈ ਫੈਸਲਾ ਲੈਣਾ ਹੈ ਕਿ ਕੀ ਉਹਨਾਂ ਨੇ ਕਰਨਾ ਕੀ ਨਹੀਂ ਕਰਨਾ। ਮੈਂ ਤਾਂ ਸਿਰਫ ਇੰਨਾ ਜ਼ਰੂਰ ਕਹਾਂਗਾ ਕਿ ਜੋ ਵੀ ਕੁਛ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ। ਸਾਡੀ ਪਰੰਪਰਾ ਹੈ, ਸਾਡੀ ਮਰਿਆਦਾ ਹੈ ਨਗਰ ਕੀਰਤਨ, ਤੇ ਇਹਨੂੰ ਰੋਕਿਆ ਜਾਣਾ ਮੁਨਾਸਬ ਨਹੀਂ ਸੀ।
ਸਿੰਘ ਸਾਹਿਬ, ਲੋਕ ਸਭਾ ਚੋਣਾਂ ਸਿਰ ਤੇ ਹੈ, ਪਰ ਜਿਹੜਾ ਸਿਆਸਤ 'ਚ ਦਿਨ ਬ ਦਿਨ ਨਿਘਾਰ ਆਉਂਦਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਜਿਸ ਕਿਸਮ ਦੀ ਲੈਂਗੁਏਜ ਸਿਆਸਤਦਾਨਾਂ ਵੱਲੋਂ ਯੂਜ਼ ਕੀਤੀ ਜਾ ਰਹੀ ਹੈ, ਮੈਂ ਸਮਝਦਾ ਕਿ ਜਿਹੜੀ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਮੁੰਡੀਰਾਂ ਦੀ ਢਾਣੀ, ਮੁੰਡੀਰਾਂ ਦੀ ਢਾਣੀ ਦੇ ਵਿੱਚ ਵੀ ਉਹ ਲੈਂਗੁਏਜ ਇਸਤੇਮਾਲ ਨਹੀਂ ਕੀਤੀ ਜਾਂਦੀ। ਉੱਥੇ ਵੀ ਉਹ ਕਿਤੇ ਨਾ ਕਿਤੇ ਉਹ ਸੋਚ ਲੈਂਦੇ ਨੇ ਯਾਰ ਇਹ ਸ਼ਬਦ ਇੱਥੇ ਯੋਗ ਨਹੀਂ ਹੈ ਵਰਤਣੇ, ਜਿਹੜੇ ਸਿਆਸਤਦਾਨ ਜਿਹੜੇ ਇੱਕ ਦੂਸਰੇ ਦੇ ਖਿਲਾਫ ਵਰਤ ਰਹੇ ਹੈ। ਨਿੱਜੀ ਦੂਸ਼ਣਬਾਜ਼ੀ ਜਿਹੜੀ ਕਰਨੀ ਜਿਹੜੀ ਹੈ ਉਹ ਸਭ ਤੋਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਘਟੀਆ ਕਿਸਮ ਦੀ ਜਿਹੜੀ ਗੱਲ ਹੈ। ਹਾਂ, ਹਰ ਪਾਰਟੀ ਨੂੰ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਕੀਤੇ ਵਾਅਦਿਆਂ ਦੀ ਗੱਲ ਕਰਨੀ ਚਾਹੀਦੀ ਹੈ, ਸਰਕਾਰ ਦੀ ਆਲੋਚਨਾ ਕਰਨੀ ਚਾਹੀਦੀ ਹੈ ਜਾਂ ਦੂਸਰੀਆਂ ਪਾਰਟੀਆਂ ਦੀ ਆਲੋਚਨਾ ਕਰਨੀ ਚਾਹੀਦੀ ਹੈ, ਉਹ ਅਧਿਕਾਰ ਹੈ। ਲੇਕਿਨ ਆਲੋਚਨਾ ਕਰਦੇ ਵਕਤ ਜਿਹੜੀ ਸ਼ਬਦ ਜਿਹੜੇ ਹੈ ਉਹ ਤੁਹਾਡੇ ਬਿਲਕੁਲ ਉੱਚ ਪਾਏ ਦਰਜੇ ਦੇ ਹੋਣੇ ਚਾਹੀਦੇ ਹੈ। ਇਹ ਸਾਡੇ ਸੱਭਿਅਕ ਸਮਾਜ ਦੀ ਨਿਸ਼ਾਨੀ ਹੈ। ਘਟੀਆ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕਰਨੀ ਸਿਆਸਤਦਾਨਾਂ ਨੂੰ ਕੀ ਕਿਸੇ ਨੂੰ ਵੀ ਸ਼ੋਭਦੀ ਨਹੀਂ ਹੈ।
ਸਿੰਘ ਸਾਹਿਬ, ਅਖੀਰਲਾ ਸਵਾਲ, ਖਾਲਸਾ ਸਾਜਨਾ ਦਿਵਸ ਦੀਆਂ ਤਿਆਰੀਆਂ ਜ਼ੋਰਦਾਰ ਨੇ, ਕੀ ਸਮਾਗਮ ਉਲੀਕੇ ਗਏ ਜੀ, ਕੀ ਫੈਸਲਾ?
ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹਰ ਸਾਲ ਹੀ ਵੱਡੇ ਪੱਧਰ ਦੇ ਉੱਤੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਪੁਰਬ ਮਨਾਇਆ ਜਾਂਦਾ ਹੈ। ਇਸ ਵਾਰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਪ੍ਰਾਰੰਭ ਨੇ। ਤਿੰਨੇ ਦਿਨ ਅੰਮ੍ਰਿਤ ਸੰਚਾਰ ਹੋਣੇ ਨੇ, ਤਿੰਨੇ ਦਿਨ ਦੀਵਾਨ ਸਜਣੇ, ਜਿਹਦੇ ਵਿੱਚ ਢਾਡੀ ਦਰਬਾਰ ਕਵੀਸ਼ਰ ਜਿਹੜੇ ਆ ਉਹ ਕਵਿਤਾਵਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਰਾਗੀ ਸਿੰਘ ਕਥਾਵਾਚਕ ਸਾਹਿਬਾਨ ਸਾਡੇ ਜਿਹੜੇ ਨੇ ਉਹ ਕੀਰਤਨ ਕਥਾ ਦੁਆਰਾ ਨਿਹਾਲ ਕਰਨਗੇ। ਮੈਂ ਇਹੋ ਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ 'ਤੇ ਆਉਣਾ, ਬਿਲਕੁਲ ਸ਼ਾਂਤੀ ਦੇ ਨਾਲ ਆਉਣਾ ਹੈ, ਕਿਉਂਕਿ ਹੁੱਲੜਬਾਜ਼ੀ ਜਿਹੜੇ ਆ ਸਾਡੇ ਸਮਾ ਸੱਭਿਅਕ ਸਮਾਜ ਜਾਂ ਸਾਡੇ ਸਿੱਖ ਸਮਾਜ ਦਾ ਹਿੱਸਾ ਨਹੀਂ ਹੈ। ਇਹਨੂੰ ਬਿਲਕੁਲ ਦੂਰ ਕੀਤਾ ਜਾਣਾ ਚਾਹੀਦਾ। ਆਰਾਮ ਨਾਲ ਆਓ, ਸ਼ਾਂਤੀ ਨਾਲ ਆਓ, ਮੱਥਾ ਟੇਕੋ, ਕਿ ਕਥਾ ਸੁਣੋ, ਕੀਰਤਨ ਸੁਣੋ, ਕੜਾਹ ਪ੍ਰਸ਼ਾਦ ਦੀ ਦੇਗ ਲਓ, ਲੰਗਰ ਪਾਣੀ ਛਕੋ ਤੇ ਆਪਣੇ ਘਰਾਂ ਨੂੰ ਆਰਾਮ ਦੇ ਨਾਲ ਹੀ ਜਾਣਾ ਚਾਹੀਦਾ, ਹੁੱਲੜਬਾਜ਼ੀ ਨਹੀਂ ਕਰਨੀ।
ਇਹ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਵੱਖ-ਵੱਖ ਪੰਥਕ ਮੁੱਦਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਔਰ ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪ੍ਰਸਤਾਵਿਤ ਸਮਾਗਮਾਂ ਵਿੱਚ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਕੀਤੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.